ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Reegam ਥ੍ਰੈਡਸ ਦੇ ਉੱਪਰ। ਫਸਟ ਆਰਟੀਕਲ ਤੁਹਾਨੂੰ ਸਾਟਨ ਜਾਰਜਟ ਦੇ ਵਿੱਚ ਮਿਲੂਗਾ ਜੀ। ਡਿਜੀਟਲ ਪ੍ਰਿੰਟਡ ਸੂਟ ਨੇਗੇ, ਫਾਈਨ ਕੁਆਲਿਟੀ ਹੈ ਸੂਟਾਂ ਦੀ, ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦੇ ਵਿੱਚ ਸੂਟ ਨੇ। ਪ੍ਰਾਈਸ ਫ੍ਰੀ ਸ਼ਿਪਿੰਗ ਦੇ ਨਾਲ ਹੈ। ਰੰਗ ਇਹਦੇ ਵਿੱਚ ਸਾਰੇ ਸਰਦਾਰੀ ਜੇ ਅਵੇਲੇਬਲ ਨੇ ਜੀ। ਜਿਹੜਾ ਵੀ ਰੰਗ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, WhatsApp number screen ਦੇ ਉੱਪਰ ਮੈਂਸ਼ਨ ਹੈ, ਇਹਦੇ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਇਹ ਵਾਲਾ ਆਰਟੀਕਲ ਤੁਹਾਨੂੰ ਪਿਓਰ ਕਾਟਨ ਦੇ ਵਿੱਚ ਸ਼ਰਟ ਮਿਲੂਗੀ ਜੀ, ਨਾਲ ਮਸਲੀਨ ਦੀ ਸਲਵਾਰ ਹੈ। ਸਲਵਾਰ ਦੀ ਮੂਰੀ ਤੇ ਵਰਕ ਆਊਗਾ ਜੀ, ਨਾਲ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲੂਗਾ। ਦੁਪੱਟੇ ਦੀ ਫਿਨਿਸ਼ਿੰਗ ਹੈ ਜਿਹੜੀ ਉਹ ਲੈਸ ਲਗਾ ਕੇ ਕੀਤੀ ਹੋਈ ਹੈ। ਸ਼ਰਟ ਤੇ ਲੈਸ ਨਾਲ ਫਰੰਟ ਪੈਨਲ ਬਣਾਇਆ ਹੋਇਆ ਤੇ ਨਾਲ ਬਹੁਤ ਸੋਹਣਾ ਇਹਦਾ ਨੈਕ ਦਾ ਡਿਜ਼ਾਈਨ ਬਣਾਇਆ ਜੀ। ਇੱਕ ਤੋਂ ਇੱਕ ਇਹਦੇ ਵਿੱਚ ਸਰਦਾਰੀ ਕਲਰ ਨੇ ਸੂਟ ਦੇ ਵਿੱਚ ਤੇ ਡਿਜ਼ਾਈਨ ਪ੍ਰਿੰਟ ਸਾਰੇ ਲੇਟੈਸਟ ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ, ਉਹ ਆਪਾਂ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਡਿਜੀਟਲ ਪ੍ਰਿੰਟਡ ਇਹ ਵਾਲੇ ਸੂਟ ਨੇ ਜੀ। ਜਿਹੜਾ ਵੀ ਸੂਟ ਤੁਸੀਂ ਇਹਨਾਂ ਦੇ ਵਿੱਚੋਂ ਬੁੱਕ ਕਰਾਉਣਾ ਚਾਹੁੰਦੇ ਹੋ, ਸਾਡੇ WhatsApp number ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਆਰਟੀਕਲ ਵੀ ਤੁਹਾਨੂੰ ਪਿਓਰ ਕਾਟਨ ਦੇ ਵਿੱਚ ਸੂਟ ਮਿਲੂਗਾ ਜੀ। ਮੈਚਿੰਗ ਸੂਟ ਹੈਗਾ, 175 ਦਾ ਕੱਟ ਤੁਹਾਨੂੰ ਸ਼ਰਟ ਦਾ ਮਿਲੂਗਾ, 2 ਮੀਟਰ ਦਾ ਕੱਟ ਤੁਹਾਨੂੰ ਸਲਵਾਰ ਦਾ ਮਿਲੂਗਾ ਜੀ। ਵੱਡੇ ਪਣੇ ਦੇ ਵਿੱਚ ਸੂਟ ਨੇ, ਨਾਲ ਬਹੁਤ ਹੀ ਸੋਹਣਾ ਸੈਲਫ ਚੈੱਕ ਵਾਲਾ ਦੁਪੱਟਾ ਹੈ ਜੀ ਮਲਮਲ ਦਾ। 240, 235 ਦਾ ਕੱਟ ਤੁਹਾਨੂੰ ਦੁਪੱਟੇ ਦਾ ਮਿਲੂਗਾ ਜੀ। ਬਹੁਤ ਹੀ ਜੈਨੂਇਨ ਰੇਂਜ ਦੇ ਵਿੱਚ ਇਹ ਵਾਲੇ ਸੂਟ ਆਏ ਨੇਗੇ। ਨੈਕਸਟ ਆਰਟੀਕਲ ਹੈ ਜਿਹੜਾ ਬੁਟੀਕ ਸਟਾਈਲ ਸੂਟ ਨੇ ਜੀ। ਬਹੁਤ ਸੋਹਣੇ ਟਾਈ ਐਂਡ ਡਾਈ ਦੇ ਦੁਪੱਟੇ ਲੱਗੇ ਹੋਏ ਨੇ। ਇਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਪ੍ਰਾਈਸ ਪਾਇਆ ਹੋਇਆ ਜੀ। ਬੁਟੀਕ ਸਟਾਈਲ ਸੂਟ ਰੈਡੀ ਹੋਏ ਨੇਗੇ, ਫੈਬਰਿਕ ਕਾਟਨ ਰਹੂਗਾ। ਕਈ ਸੂਟਾਂ ਤੇ ਫਰੰਟ ਪੈਨਲ ਬਣਿਆ ਹੋਇਆ, ਕਈ ਤੇ ਨੈਕ ਦੀ ਡਿਜ਼ਾਈਨਿੰਗ ਤੇ ਘੇਰੇ ਦੀ ਡਿਜ਼ਾਈਨਿੰਗ ਹੋਈ ਹੋਈ ਹੈ ਜੀ। ਦੁਪੱਟੇ ਬਹੁਤ ਸੋਹਣੇ ਟਾਈ ਐਂਡ ਡਾਈ ਦੇ ਫਿਨਿਸ਼ਿੰਗ ਦੇ ਨਾਲ ਬਣਾਏ ਹੋਏ ਨੇਗੇ। ਬਹੁਤ ਸੋਹਣੇ ਡਿਜੀਟਲ ਪ੍ਰਿੰਟਡ ਦੁਪੱਟੇ ਨੇ ਇਹਨਾਂ ਦੇ, ਟਾਈ ਡਾਈ ਹੋਏ ਹੋਏ ਨੇ ਜੀ। ਜਿਹੜੇ ਇਹ ਵਾਲੇ ਸੂਟ ਨੇ, ਇਹਨਾਂ ਦੀ ਬੁਕਿੰਗ ਵੀ ਤੁਸੀਂ WhatsApp number ਤੇ ਕਰਵਾ ਸਕਦੇ ਹੋ ਜੀ। ਤੁਸੀਂ ਇੱਥੋਂ ਸਕਰੀਨਸ਼ਾਟ ਲੈਣਾ ਹੈ, WhatsApp number ਤੇ ਫੋਟੋ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਵਾਉਣੀ ਹੈ ਜੀ। ਬਹੁਤ ਸੋਹਣੇ ਆਰਟੀਕਲ ਇਹ ਰੈਡੀ ਹੋਏ ਨੇ। ਜਿਹੜਾ ਇਹ ਵਾਲਾ ਸੂਟ ਹੈ ਜੀ, ਟੈਬੀ ਲਾਈਨਿੰਗ ਦੇ ਵਿੱਚ ਇਹਦੀ ਸ਼ਰਟ ਰਹੂਗੀ, ਟੈਬੀ ਲਾਈਨਿੰਗ ਦਾ ਹੀ ਨਾਲ ਸੇਮ ਪ੍ਰਿੰਟ ਦਾ ਡਿਜੀਟਲ ਪ੍ਰਿੰਟਡ ਦੁਪੱਟਾ, ਮਸਲੀਨ ਦੀ ਤੁਹਾਨੂੰ 3 ਮੀਟਰ ਦੀ ਸਲਵਾਰ ਮਿਲੂਗੀ ਜੀ। ਬੁਟੀਕ ਸਟਾਈਲ ਪ੍ਰਿੰਟ ਨੇਗੇ ਇਹ, ਨਾਰਮਲ ਪ੍ਰਿੰਟ ਨਹੀਂ ਹੈਗੇ। ਬਹੁਤ ਸੋਹਣੇ ਲੇਟੈਸਟ ਜਿਹੜੇ ਅੱਜ ਕੱਲ੍ਹ ਪ੍ਰਿੰਟ ਚੱਲ ਰਹੇ ਨੇਗੇ, ਉਹ ਵਾਲੇ ਇਹ ਪ੍ਰਿੰਟ ਆਪਾਂ ਲੈ ਕੇ ਆਏ ਹਾਂ ਜੀ। ਇਹਨਾਂ ਨੂੰ ਤੁਸੀਂ ਲੈਸ ਲਗਾ ਕੇ ਵੀ ਸਟਿਚ ਕਰਾ ਸਕਦੇ ਹੋ, ਬਾਟਮ ਦੇ ਉੱਪਰ ਵਰਕ ਕਰਾ ਕੇ ਵੀ ਸਟਿਚ ਕਰਾ ਸਕਦੇ ਹੋ ਜੀ। ਵਿਦਆਊਟ ਸਟਿਚਿੰਗ ਵੀ ਤੁਸੀਂ ਸਾਡੇ ਤੋਂ ਇਹ ਵਾਲੇ ਸੂਟ ਲੈ ਸਕਦੇ ਹੋਗੇ। ਬਹੁਤ ਸੋਹਣੇ ਇਹ ਵਾਲੇ ਸੂਟ ਨੇਗੇ। ਇਹਨਾਂ ਦੇ ਵਿੱਚ ਇੱਕ ਡਿਜ਼ਾਈਨ ਦੇ ਵਿੱਚ ਇੱਕ ਕਲਰ ਹੈ ਜੀ ਤੇ ਇੱਕ ਜਿਹੜਾ ਫੇਮਸ ਡਿਜ਼ਾਈਨ ਹੈਗਾ, ਉਹਦੇ ਵਿੱਚ ਆਪਾਂ ਚਾਰ ਰੰਗ ਲੈ ਕੇ ਆਏ ਆਂਗੇ। ਜਿਹੜਾ ਵੀ ਰੰਗ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਉਹ ਤੁਸੀਂ WhatsApp number ਤੇ ਸਕਰੀਨਸ਼ਾਟ ਭੇਜ ਕੇ ਸਾਨੂੰ ਕਰਵਾ ਸਕਦੇ ਹੋ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਵੀ ਕਰਿਓ। ਜਿਹੜਾ ਨੈਕਸਟ ਆਰਟੀਕਲ ਹੈ, ਕਾਟਨ ਦੇ ਵਿੱਚ ਸੂਟ ਨੇ ਜੀ। ਬਹੁਤ ਹੀ ਸੋਹਣੇ ਡਿਜ਼ਾਈਨਰ ਕਨਸੈਪਟ ਦੇ ਸੂਟ ਨੇ। ਵਾਈਟ ਕਲਰ ਦਾ ਰਿਵਾਜ ਬਹੁਤ ਹੋ ਰਿਹਾ ਹੈਗਾ। ਟੂ ਸਾਈਡ ਇਹਦੇ ਤੁਹਾਨੂੰ ਦੁਪੱਟੇ ਤੇ ਹੈਵੀ ਵਰਕ ਕੀਤਾ ਹੋਇਆ ਮਿਲੂਗਾ ਜੀ। ਸ਼ਰਟ ਦਾ ਫਰੰਟ ਬੈਕ ਸੇਮ ਆਊਗਾ। ਸਲਵਾਰ ਇਹਦੀ ਪਿਓਰ ਕਾਟਨ ਦੀ ਪਲੇਨ ਹੈ ਜੀ। ਇਹਨਾਂ ਦੇ ਵਿੱਚੋਂ ਵੀ ਜਿਹੜਾ ਤੁਸੀਂ ਕਲਰ ਬੁੱਕ ਕਰਾਉਣਾ ਚਾਹੁੰਦੇ ਹੋ, ਤੁਸੀਂ WhatsApp number ਤੇ ਸਕਰੀਨਸ਼ਾਟ ਭੇਜ ਕੇ ਕਰਵਾ ਸਕਦੇ ਹੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।